ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਹਫ਼ਤਾਵਾਰੀ ਰਾਸ਼ੀ ਫਲ ਦੇ ਬਾਰੇ, ਤੇ ਨਾਲ ਹੀ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ ਕਿ 7 ਸਤੰਬਰ ਨੂੰ ਜਿਹੜਾ ਚੰਦਰ ਗ੍ਰਹਿਣ ਲੱਗਣ ਵਾਲਾ ਹੈ, ਕਿਹੜੇ ਇਲਾਕਿਆਂ ਵਿੱਚ ਲੱਗੇਗਾ, ਕਿਹੜੀਆਂ ਰਾਸ਼ੀਆਂ ਨੂੰ ਪ੍ਰਭਾਵਿਤ ਕਰੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਹਫਤੇ ਸੂਰਜ ਤੇ ਬੁੱਧ ਦੋਨੋਂ ਹੀ ਸਿੰਘ ਰਾਸ਼ੀ ਵਿੱਚ ਰਹਿਣ ਵਾਲੇ ਹਨ, ਜਿਸ ਕਰਕੇ 8 ਰਾਸ਼ੀਆਂ ਨੂੰ ਉਹ ਸੰਬੰਧਿਤ ਸਰਕਾਰੀ ਖੇਤਰ ਤੋਂ ਲਾਭ ਦੇਣ ਵਾਲੇ ਹਨ, ਜਾਂ ਫਿਰ ਮਾਤਾ-ਪਿਤਾ ਤੋਂ ਸੰਬੰਧਿਤ ਕੋਈ ਸ਼ੁਭ ਸਮਾਚਾਰ ਦੀ ਸੂਚਨਾ ਮਿਲ ਸਕਦੀ ਹੈ। ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿਹੜੀਆਂ ਉਹ 8 ਰਾਸ਼ੀਆਂ ਹਨ ਜਿਨ੍ਹਾਂ ਦੇ ਲਈ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਬੜੀ ਹੀ ਇੰਪੋਰਟੈਂਟ ਸਾਬਿਤ ਹੋਣ ਵਾਲੀ ਹੈ, ਕਿਉਂਕਿ ਇਸ ਹਫਤੇ ਲੱਗਣ ਜਾ ਰਿਹਾ ਹੈ ਚੰਦਰ ਗ੍ਰਹਿਣ। 7 ਸਤੰਬਰ 2025 ਨੂੰ ਲੱਗਣ ਜਾ ਰਿਹਾ ਹੈ ਚੰਦਰ ਗ੍ਰਹਿਣ। ਇਸ ਗੱਲ ਨੂੰ ਨੋਟ ਕਰ ਲੈਣਾ ਹੈ। ਇਸ ਵਾਰ ਚੰਦਰ ਗ੍ਰਹਿਣ ਇੰਡੀਆ ਭਾਰਤ ਵਿੱਚ ਵੀ ਲੱਗਣ ਵਾਲਾ ਹੈ। ਸਮਾਂ ਨੋਟ ਕਰ ਲਓ ਕਿ 7 ਸਤੰਬਰ ਰਾਤ 9:58 ਤੇ ਇਹ ਗ੍ਰਹਿਣ ਸ਼ੁਰੂ ਹੋ ਜਾਵੇਗਾ ਤੇ 1:28 ਦੇ ਲਗਭਗ ਇਹ ਚੰਦਰ ਗ੍ਰਹਿਣ ਸਮਾਪਤ ਹੋ ਜਾਵੇਗਾ। ਸੂਤਕ ਕਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੁਪਹਿਰ 7 ਸਤੰਬਰ ਨੂੰ 12:57 ਤੇ ਹੀ ਸ਼ੁਰੂ ਹੋ ਜਾਵੇਗਾ। ਇਸ ਚੰਦਰ ਗ੍ਰਹਿਣ ਦੇ ਦੌਰਾਨ ਤੁਸੀਂ ਕੀ ਉਪਾਅ ਕਰ ਸਕਦੇ ਹੋ, ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ, ਉਸ ਦੇ ਲਈ ਤੁਹਾਨੂੰ ਇੱਕ ਅਲੱਗ ਵੀਡੀਓ ਬਣਾ ਕੇ ਜ਼ਰੂਰ ਦੱਸਾਂਗੇ। ਪਰ ਅੱਜ ਅਸੀਂ ਗੱਲ ਕਰਨ ਵਾਲੇ ਹਾਂ 12 ਰਾਸ਼ੀਆਂ ਦੇ ਹਫ਼ਤੇ ਦੀ ਰਾਸ਼ੀ ਫਲ ਦੇ ਬਾਰੇ ਕਿ ਧਨ ਦੀ ਸਥਿਤੀ, ਸਿਹਤ ਦੀ ਸਥਿਤੀ, ਤੁਹਾਡਾ business, job, career, love relationship ਕਿੱਦਾਂ ਦੇ ਰਹਿਣ ਵਾਲੇ ਹਨ। ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੇਣ ਵਾਲੇ ਹਾਂ। ਸਭ ਤੋਂ ਪਹਿਲਾਂ 12 ਰਾਸ਼ੀਆਂ ਦੇ ਵਿੱਚੋਂ ਮੇਖ ਰਾਸ਼ੀ ਵਾਲਿਆਂ ਦੀ ਗੱਲ ਕਰੀਏ, ਹੈਲਥ ਦੀ ਗੱਲ, ਤਾਂ ਵੇਖੋ ਜੀ, ਹੈਲਥ ਨੂੰ ਲੈ ਕੇ ਥੋੜਾ ਜਿਹਾ ਇਸ ਹਫਤੇ ਤੁਸੀਂ ਪਰੇਸ਼ਾਨ ਰਹਿ ਸਕਦੇ ਹੋ। ਜੇ ਤੁਸੀਂ ਜੈਂਟਸ ਹੋ, ਤੁਹਾਨੂੰ ਐਲਰਜੀ ਵਗੈਰਾ ਦੀ ਪਰੇਸ਼ਾਨੀ ਹੋ ਸਕਦੀ ਹੈ। ਜੇ ਲੇਡੀਜ਼ ਹੋ ਤਾਂ ਤੁਹਾਨੂੰ ਗਲੇ ਸੰਬੰਧੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਡੀ ਧਨ ਦੀ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਠੀਕ ਠਾਕ ਹੀ ਨਜ਼ਰ ਆ ਰਹੀ ਹੈ। ਮਿਹਨਤ ਕਰੋਗੇ ਤਾਂ ਉਸ ਦਾ ਰਿਜ਼ਲਟ ਤੁਹਾਨੂੰ ਦੁੱਗਣਾ ਹੋ ਕੇ ਮਿਲ ਜਾਵੇਗਾ, ਪਰ ਪੈਸੇ ਤੋਂ ਆਉਣ ਜਾਣ ਤੋਂ ਜ਼ਿਆਦਾ ਖਰਚੇ ਵੀ ਜ਼ਿਆਦਾ ਨਜ਼ਰ ਆ ਰਹੇ ਹਨ। ਪਰਿਵਾਰ ਤੇ ਖਰਚਾ ਜ਼ਿਆਦਾ ਹੁੰਦਾ ਨਜ਼ਰ ਆ ਰਿਹਾ ਹੈ। ਕੋਈ ਗੱਡੀ ਜਾਂ ਬਿਜਲੀ ਦੀ ਆਈਟਮ ਤੇ ਵੀ ਖਰਚਾ ਹੋ ਜਾਵੇਗਾ। ਇਸ ਤੋਂ ਇਲਾਵਾ ਜੇ ਤੁਹਾਡਾ ਕੋਈ ਸਰਕਾਰੀ ਕੰਮ ਕਾਫੀ ਸਮੇਂ ਤੋਂ ਰੁਕਿਆ ਹੋਇਆ ਹੈ, ਉਹ ਵੀ ਬਣ ਸਕਦਾ ਹੈ।
ਇਸ ਸਭ ਤੇ ਸਰਕਾਰੀ ਕੰਮ ਤੋਂ ਕੋਈ ਲਾਭ ਹੋ ਸਕਦਾ ਹੈ ਜਾਂ ਫਿਰ ਤੁਹਾਡੇ ਸੰਤਾਨ ਕਿਸੇ ਸਰਕਾਰੀ ਕੰਮ ਤੋਂ ਲਾਭ ਲੈਂਦੀ ਹੋਈ ਨਜ਼ਰ ਆਵੇਗੀ। ਜੇਕਰ ਗੱਲ ਕੀਤੀ ਜਾਵੇ ਤੁਹਾਡੇ ਲਵ ਰਿਲੇਸ਼ਨਸ਼ਿਪ ਦੀ, ਤਾਂ ਇਸ ਰਿਲੇਸ਼ਨਸ਼ਿਪ ਦੇ ਵਿੱਚ ਇਸ ਹਫਤੇ ਥੋੜ੍ਹਾ ਜਿਹਾ ਮੱਧਮ ਰਹਿ ਸਕਦਾ ਹੈ। ਤੁਹਾਡੇ ਪਾਰਟਨਰ ਦਾ ਆਪਣੇ ਮਾਤਾ-ਪਿਤਾ ਨਾਲ ਕੋਈ ਮਤਭੇਦ ਹੋ ਸਕਦਾ ਹੈ, ਥੋੜ੍ਹਾ ਤਣਾਅ ਵਿੱਚ ਰਹਿ ਸਕਦੇ ਹਨ। ਗੱਲ ਕੀਤੀ ਜਾਵੇ ਕੈਰੀਅਰ ਦੀ ਸਥਿਤੀ, ਤਾਂ ਇਸ ਹਫਤੇ ਕਾਫੀ ਚੰਗੀ ਰਹੇਗੀ, ਲਾਭ ਹੁੰਦਾ ਹੋਇਆ ਨਜ਼ਰ ਆਵੇਗਾ। ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਓ, ਤੁਹਾਡੀ ਹੈਲਥ ਦੀ ਗੱਲ ਕੀਤੀ ਜਾਵੇ ਤਾਂ ਇਸ ਹਫਤੇ ਥੋੜ੍ਹਾ ਜਿਹਾ ਤੁਹਾਨੂੰ ਮਾਨਸਿਕ ਤਣਾਅ ਰਹਿ ਸਕਦਾ ਹੈ। ਮੂਡ ਸਵਿੰਗ ਹੋ ਸਕਦੀ ਹੈ, ਨਾਲ ਹੀ ਨਾਲ ਤੁਹਾਡੀ ਥੋੜ੍ਹੀ ਜਿਹੀ ਐਲਰਜੀ ਦੀ ਵਜ੍ਹਾ ਦੇ ਨਾਲ ਤੁਹਾਨੂੰ ਟੈਨਸ਼ਨ ਹੋ ਸਕਦੀ ਹੈ। ਧਨ ਦੀ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਇਸ ਹਫਤੇ ਬਹੁਤ ਚੰਗੀ ਦਿਖਾਈ ਦੇ ਰਹੀ ਹੈ। ਬ੍ਰਹਿਸਪਤੀ ਧਨ ਭਾਵ ਵਿੱਚ ਬੈਠੇ ਹੋਏ ਹਨ, ਰੁਕਿਆ ਹੋਇਆ ਧਨ ਤੁਹਾਨੂੰ ਵਾਪਸ ਮਿਲ ਸਕਦਾ ਹੈ। ਨਾਲ ਹੀ ਨਾਲ ਪੈਸਿਆਂ ਤੋਂ ਰਿਲੇਟਡ ਕੋਈ ਗੁੱਡ ਨਿਊਜ਼ ਇਸ ਹਫਤੇ ਤੁਹਾਨੂੰ ਮਿਲ ਸਕਦੀ ਹੈ। ਇਸ ਤੋਂ ਇਲਾਵਾ ਪਰਿਵਾਰ ਵਿੱਚ ਕਿਸੇ ਮੈਂਬਰ ਦਾ ਰੁਕਿਆ ਹੋਇਆ ਕੋਈ ਕੰਮ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਸੰਤਾਨ ਨੂੰ ਪੇਟ ਸੰਬੰਧੀ ਕਿਸੇ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਗੱਲ ਕੀਤੀ ਜਾਵੇ ਤੁਹਾਡੇ ਲਵ ਰਿਲੇਸ਼ਨਸ਼ਿਪ ਦੀ, ਤਾਂ ਇਸ ਲਈ ਸਭ ਤੋਂ ਚੰਗਾ ਨਜ਼ਰ ਆ ਰਿਹਾ ਹੈ। ਦੋਵਾਂ ਦੇ ਆਪਸ ਵਿੱਚ ਵਾਦ ਵਿਵਾਦ ਹੋ ਸਕਦੇ ਹਨ, ਲੜਾਈ ਝਗੜਾ ਹੋ ਸਕਦਾ ਹੈ, ਪਾਰਟਨਰ ਵਿੱਚ ਕਿਸੇ ਟੌਪਿਕ ਨੂੰ ਲੈ ਕੇ ਵਾਦ ਵਿਵਾਦ ਹੋ ਸਕਦਾ ਹੈ। ਇਸ ਹਫਤੇ ਤੁਹਾਡੀ ਤਾਨਾਸ਼ਾਹੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕੈਰੀਅਰ ਵਿੱਚ ਕੋਈ ਬਦਲਾਵ ਨਜ਼ਰ ਨਹੀਂ ਆ ਰਿਹਾ। ਬਿਜੀ ਰਹੋਗੇ ਤਾਂ ਇਹ ਹਫਤਾ ਤੁਹਾਡੇ ਲਈ ਚੰਗਾ ਰਹੇਗਾ। ਹੁਣ ਗੱਲ ਕਰਦੇ ਹਾਂ ਜੀ ਮਿਥੁਨ ਰਾਸ਼ੀ ਵਾਲਿਆਂ ਦੀ। ਸਭ ਤੋਂ ਪਹਿਲਾਂ ਤੁਹਾਡੀ ਹੈਲਥ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਗੈਸ ਦੀ ਪ੍ਰੋਬਲਮ ਰਹਿ ਸਕਦੀ ਹੈ, ਹਲਕੀ ਫੁਲਕੀ ਪਰੇਸ਼ਾਨੀ ਕੋਈ ਹੋ ਸਕਦੀ ਹੈ। ਇਸ ਹਫਤੇ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਤੁਸੀਂ ਭੋਜਨ ਨਾਰਮਲ ਹੀ ਖਾਣਾ ਹੈ। ਧਨ ਆਵੇਗਾ ਤੁਹਾਡੇ ਤੇ ਘਰ ਵਿੱਚ ਨਾਲ ਨਾਲ ਖਰਚਾ ਵੀ ਬਹੁਤ ਜ਼ਿਆਦਾ ਨਜ਼ਰ ਆ ਰਿਹਾ ਹੈ। ਪਰਿਵਾਰ ਦੇ ਉੱਤੇ ਖਰਚਾ ਨਜ਼ਰ ਆ ਰਿਹਾ ਹੈ, ਸਪੈਸ਼ਲੀ ਪਰਿਵਾਰ ਵਿੱਚ ਕੋਈ ਸ਼ੁਭ ਕੰਮ ਤੇ ਖਰਚਾ ਹੋਵੇਗਾ। ਤੁਸੀਂ ਇਸ ਹਫਤੇ ਬਹੁਤ ਹੀ ਤਣਾਅ ਵਿੱਚ ਵੀ ਰਹਿ ਸਕਦੇ ਹੋ ਤੇ ਲਵ ਰਿਲੇਸ਼ਨਸ਼ਿਪ ਦੀ ਗੱਲ ਕੀਤੀ ਜਾਵੇ ਤਾਂ ਚੰਗਾ ਹੈ। ਪਾਰਟਨਰ ਨੂੰ ਧਨ ਲਾਭ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਕੈਰੀਅਰ ਸੰਬੰਧੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਹੁਣ ਗੱਲ ਕਰਦੇ ਹਾਂ ਜੀ ਤੁਹਾਡੇ ਕੈਰੀਅਰ ਦੀ। ਜੇਕਰ ਗੁਰੂ ਕੇਂਦਰ ਵਿੱਚ ਬੈਠੇ ਹੋਏ ਹਨ ਤਾਂ ਮੈਨੇਜਮੈਂਟ ਵਿੱਚ ਬਦਲਾਵ ਹੋਵੇਗਾ। ਪੋਜ਼ਿਟਿਵ ਵਾਈਬ ਹੀ ਤੁਹਾਡੇ ਕੋਲ ਪਹੁੰਚਣ ਵਾਲੀਆਂ ਹਨ, ਕੁਝ ਨਵਾਂ ਸਿੱਖਣ ਲਈ ਤੁਹਾਨੂੰ ਮਿਲ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜੀ ਕਰਕ ਰਾਸ਼ੀ ਵਾਲਿਆਂ ਦੀ। ਸਭ ਤੋਂ ਪਹਿਲਾਂ ਸਿਹਤ ਦੀ ਗੱਲ ਕਰੀਏ ਤਾਂ ਸਭ ਥੋੜ੍ਹੀ ਜਿਹੀ ਸਕਿਨ ਦੀ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਸ਼ੁੱਕਰ ਕਰਕ ਵਿੱਚ ਬੈਠੇ ਹਨ ਤੇ ਮੂਡ ਸਵਿੰਗ ਹੋ ਸਕਦੇ ਹਨ। ਤੁਹਾਡਾ ਥੋੜ੍ਹਾ ਜਿਹਾ ਚਿੜਚਿੜਾਪਨ ਆ ਸਕਦਾ ਹੈ ਜੋ ਤੁਹਾਡੀ ਮੂਡ ਨੂੰ ਆਫ ਕਰ ਦੇਵੇਗਾ।
ਧਨ ਦੀ ਸਥਿਤੀ ਦੀ ਗੱਲ ਕਰੀਏ ਤਾਂ ਬਹੁਤ ਹੀ ਵਿਚਾਰ ਵਟਾਂਦਰੇ ਹੋ ਸਕਦੇ ਹਨ। ਧਨ ਲਾਭ ਹੁੰਦੇ ਹੋਏ ਨਜ਼ਰ ਆ ਰਹੇ ਹਨ। ਪਹਿਲਾਂ ਸਰਕਾਰੀ ਰੁਕਿਆ ਹੋਇਆ ਕੋਈ ਕੰਮ ਤੁਹਾਡਾ ਬਣ ਸਕਦਾ ਹੈ, ਕੋਈ ਡੀਲ ਵੀ ਤੁਹਾਡੀ ਹੋ ਸਕਦੀ ਹੈ। ਕਰਕ ਰਾਸ਼ੀ ਵਾਲੇ ਹੋ ਤਾਂ ਗੱਲ ਕੀਤੀ ਜਾਵੇ ਤੁਹਾਡੇ ਲਵ ਰਿਲੇਸ਼ਨਸ਼ਿਪ ਦੀ, ਇਹ ਹਫਤਾ ਤੁਹਾਡੇ ਪਾਰਟਨਰ ਦੇ ਨਾਲ ਤੁਹਾਡਾ ਚੰਗਾ ਰਹੇਗਾ। ਮਾਤਾ ਪਿਤਾ ਦੇ ਨਾਲ ਸਮਾਂ ਬਹੁਤ ਹੀ ਵਧੀਆ ਬਿਤਾਓਗੇ। ਤੁਹਾਡੇ ਕੈਰੀਅਰ ਦੀ ਗੱਲ ਕੀਤੀ ਜਾਵੇ ਤਾਂ ਸਮਾਂ ਤੁਹਾਡੇ ਲਈ ਮੰਗਲ ਹੈ। ਆਫਿਸ ਵਿੱਚ ਕਰਮਚਾਰੀਆਂ ਦੇ ਨਾਲ ਤੁਹਾਡਾ ਬਹੁਤ ਹੀ ਵਧੀਆ ਸੰਬੰਧ ਬਣ ਜਾਵੇਗਾ। ਜੇਕਰ ਨਵਾਂ ਵਪਾਰ ਕਰਦੇ ਹੋ ਤਾਂ ਕਰਮਚਾਰੀਆਂ ਦੇ ਨਾਲ ਮਿਲ ਭੁਗਤ ਦੇ ਵਿੱਚ ਤੁਸੀਂ ਬਹੁਤ ਹੀ ਮੁਨਾਫਾ ਕਮਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਜੀ ਸਿੰਘ ਰਾਸ਼ੀ ਵਾਲਿਆਂ ਦੀ। ਸਰਕਾਰੀ ਤੁਹਾਡੇ ਰੁਕੇ ਹੋਏ ਕੰਮ ਬਣ ਜਾਣਗੇ। ਬੈਂਕ ਤੋਂ ਸੰਬੰਧਿਤ ਲੋਨ ਲੈਣਾ ਤੁਹਾਡਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਡੀ ਧਨ ਦੀ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਸਥਿਤੀ ਚੰਗੀ ਹੈ, ਕੋਈ ਡੀਲ ਕਰੈਕ ਹੋ ਸਕਦੀ ਹੈ, ਪਰ ਨਾਲ ਦੇ ਨਾਲ ਖਰਚੇ ਵੀ ਨਜ਼ਰ ਆ ਰਹੇ ਹਨ। ਧਨ ਸੰਬੰਧਿਤ ਖਰਚੇ ਵੀ ਹੋਣਗੇ, ਜ਼ਮੀਨ ਸੰਬੰਧੀ ਖਰਚੇ ਹੋਣਗੇ, ਘਰ ਦੀਆਂ ਜ਼ਰੂਰਤਾਂ ਨਾਲ ਸੰਬੰਧਿਤ ਖਰਚੇ ਹੋਣਗੇ। ਇਸ ਲਈ ਤੁਸੀਂ ਇਸ ਹਫਤੇ ਬਹੁਤ ਹੀ ਜ਼ਿਆਦਾ ਖਰਚਾ ਕਰਦੇ ਹੋਏ ਨਜ਼ਰ ਆ ਰਹੇ ਹੋ। ਲਵ ਰਿਲੇਸ਼ਨਸ਼ਿਪ ਤੁਹਾਡਾ ਨਾਰਮਲ ਹੈ ਜੀ। ਕੈਰੀਅਰ ਸੰਬੰਧਿਤ ਗੱਲ ਕੀਤੀ ਜਾਵੇ ਤਾਂ ਸ਼ੁੱਕਰ 10ਵੇਂ ਘਰ ਵਿੱਚ ਬੈਠੇ ਹਨ, ਟਰਾਂਸਫਰ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਇਸ ਸਮੇਂ ਤੁਸੀਂ ਟਰੈਵਲਿੰਗ ਬਹੁਤ ਜ਼ਿਆਦਾ ਕਰਦੇ ਹੋਏ ਨਜ਼ਰ ਆ ਰਹੇ ਹੋ। ਹੁਣ ਗੱਲ ਕਰਦੇ ਹਾਂ ਜੀ ਕੰਨਿਆ ਰਾਸ਼ੀ ਵਾਲਿਆਂ ਦੇ ਬਾਰੇ। ਸਭ ਤੋਂ ਪਹਿਲਾਂ ਤੁਹਾਡੀ ਜੇਕਰ ਹੈਲਥ ਦੀ ਗੱਲ ਕੀਤੀ ਜਾਵੇ ਤਾਂ ਇਸ ਹਫਤੇ ਤੁਹਾਨੂੰ ਥੋੜਾ ਹੱਥਾਂ ਪੈਰਾਂ ਦੇ ਵਿੱਚ ਦਰਦ ਰਹਿ ਸਕਦਾ ਹੈ, ਹਲਕੀ ਫੁਲਕੀ ਸੂਜਨ ਹੋ ਸਕਦੀ ਹੈ। ਹੁਣ ਗੱਲ ਕਰਦੇ ਹਾਂ ਧਨ ਦੀ, ਤਾਂ ਧਨ ਸੰਬੰਧਿਤ ਇਸ ਹਫਤੇ ਨਾਰਮਲ ਛੋਟੀ ਮੋਟੀ ਡੀਲ ਹੋ ਸਕਦੀ ਹੈ, ਜਿਸ ਦੇ ਚਾਂਸ ਬਹੁਤ ਹੀ ਜ਼ਿਆਦਾ ਨਜ਼ਰ ਆ ਰਹੇ ਹਨ। ਹਜ਼ਾਰਾਂ ਵਿੱਚ ਡੀਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਲਵ ਰਿਲੇਸ਼ਨਸ਼ਿਪ ਦੀ ਗੱਲ ਕੀਤੀ ਜਾਵੇ ਤਾਂ ਸ਼ਨੀ ਬੈਠੇ ਹਨ। ਪਾਰਟਨਰ ਦੇ ਨਾਲ ਤੁਹਾਡਾ ਭਿਅੰਕਰ ਵਾਦ ਵਿਵਾਦ ਮਤਭੇਦ ਵੀ ਹੋ ਸਕਦਾ ਹੈ। ਦੋਵਾਂ ਵਿੱਚ ਆਪਸ ਦੀ ਲੜਾਈ ਈਗੋ ਕਰਕੇ ਹੋ ਸਕਦੀ ਹੈ। ਲਵ ਪਾਰਟਨਰ ਹੋ ਤਾਂ ਗੱਲ ਕਰਦੇ ਹਾਂ ਕੈਰੀਅਰ ਦੀ ਸਥਿਤੀ ਦੀ। ਇਸ ਹਫਤੇ ਗਜ ਕੇਸਰੀ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਪ੍ਰਮੋਸ਼ਨ ਹੋ ਸਕਦਾ ਹੈ। ਕੋਈ ਨਵਾਂ ਕੰਮ ਇਸ ਹਫਤੇ ਤੁਸੀਂ ਕਰ ਸਕਦੇ ਹੋ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲੇ, ਸਭ ਤੋਂ ਪਹਿਲਾਂ ਤੁਹਾਡੀ ਹੈਲਥ ਦੀ ਗੱਲ ਕਰੀਏ ਤਾਂ ਸਿਹਤ ਸੰਬੰਧੀ ਇਸ ਹਫਤੇ ਤੁਹਾਡਾ ਮੂਡ ਸਵਿੰਗ ਹੋ ਸਕਦਾ ਹੈ। ਕਦੇ ਗੁੱਸਾ ਆਵੇਗਾ, ਕਦੇ ਗੁੱਸਾ ਹੋਵੋਗੇ। ਇਹ ਗੱਲ ਕਰਦੇ ਹਾਂ ਕਿ ਤੁਹਾਡੀ ਧਨ ਦੀ ਸਥਿਤੀ ਤਾਂ ਉਹ ਚੰਗੀ ਹੋਵੇਗੀ। ਆਮਦਨ ਵਿੱਚ ਖਰਚ ਹੋਵੇਗਾ ਤੇ ਬਹੁਤ ਜ਼ਿਆਦਾ ਖਰਚੇ ਤੁਹਾਨੂੰ ਨਜ਼ਰ ਆਉਂਦੇ ਹੋਏ ਨਜ਼ਰ ਆ ਰਹੇ। ਇਸ ਤੋਂ ਇਲਾਵਾ ਬਿਜਲੀ ਦੀਆਂ ਆਈਟਮਾਂ ਉੱਤੇ, ਲੈਪਟਾਪ, ਮੋਬਾਈਲ ਉੱਤੇ ਤੁਹਾਡਾ ਖਰਚਾ ਹੋ ਜਾਵੇਗਾ। ਇਸ ਹਫਤੇ ਤੁਸੀਂ ਸੋਚ ਸਮਝ ਕੇ ਹੀ ਖਰਚ ਕਰੋ।
ਰਿਲੇਸ਼ਨਸ਼ਿਪ ਦੀ ਗੱਲ ਕੀਤੀ ਜਾਵੇ ਤਾਂ ਹਫ਼ਤੇ ਦੇ ਮਾਧਿਅਮ ਤੋਂ ਨਜ਼ਰ ਆ ਰਿਹਾ ਹੈ ਕਿ ਠੀਕ ਹੈ, ਪਰ ਪਾਰਟਨਰ ਨੂੰ ਕੋਈ ਧਨ ਹਾਨੀ ਹੋ ਸਕਦੀ ਹੈ। ਨਾਲ ਹੀ ਆਪਣੇ ਮਿੱਤਰਾਂ ਜਾਂ ਫਰੈਂਡਸ ਦੇ ਨਾਲ ਕਿਧਰੇ ਝਗੜਾ ਹੋ ਸਕਦਾ ਹੈ। ਜੇਕਰ ਤੁਹਾਡੇ ਕੈਰੀਅਰ ਦੀ ਗੱਲ ਕੀਤੀ ਜਾਵੇ, ਇਹ ਹਫ਼ਤਾ ਚੰਗਾ ਹੈ। ਅਗਲੀ ਰਾਸ਼ੀ ਹੈ ਰਿਸ਼ਭ ਰਾਸ਼ੀ। ਰਿਸ਼ਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਹ ਹਫ਼ਤਾ ਤੁਹਾਡੇ ਲਈ ਚੰਗਾ ਰਹੇਗਾ। ਆਤਮ ਵਿਸ਼ਵਾਸ ਨਾਲ ਭਰੇ ਹੋਏ ਨਜ਼ਰ ਆਓਗੇ। ਧਨ ਦੀ ਸਥਿਤੀ ਬਹੁਤ ਵਧੀਆ ਰਹਿਣ ਵਾਲੀ ਹੈ। ਕੁਝ ਪੁਰਾਣੇ ਕੰਮ ਹੀ ਤੁਹਾਨੂੰ ਧਨ ਲਾਭ ਦੇ ਕੇ ਜਾ ਸਕਦੇ ਹਨ। ਪਰਿਵਾਰ ਉੱਤੇ ਕੋਈ ਖਰਚਾ ਹੋ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜੀ ਰਿਲੇਸ਼ਨਸ਼ਿਪ ਦੀ। ਇਸ ਹਫ਼ਤੇ ਨਾਰਮਲ ਰਹੇਗਾ। ਚੰਗੇ ਕੰਮ ਬਣਦੇ ਹੋਏ ਨਜ਼ਰ ਆ ਰਹੇ ਹਨ। ਚੰਗੀ ਬੌਂਡਿੰਗ ਤੁਹਾਡੀ ਆਪਸ ਘਰ ਪਰਿਵਾਰ ਵਿੱਚ ਬਣੀ ਰਹੇਗੀ। ਜੇਕਰ ਤੁਹਾਡੇ ਕੈਰੀਅਰ ਸੰਬੰਧੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਜੌਬ ਦੀ ਆਫਰ ਮਿਲ ਸਕਦੀ ਹੈ। ਅਗਲੀ ਰਾਸ਼ੀ ਹੈ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੀ ਸਿਹਤ ਵਿੱਚ ਥੋੜ੍ਹਾ ਬਹੁਤ ਬਦਲਾਵ ਹੋ ਸਕਦਾ ਹੈ। ਤੁਸੀਂ ਇਸ ਸਮੇਂ ਪਰ ਜਿੱਦੀ ਬਹੁਤ ਹੋ ਜਾਓਗੇ। ਬਹਿਸਬਾਜ਼ੀ ਤੁਹਾਡੀ ਕਿਸੇ ਨਾਲ ਹੋ ਸਕਦੀ ਹੈ। ਧਨ ਦੀ ਸਥਿਤੀ ਮਾਧਿਅਮ ਰਹੇਗੀ। ਐਡਵਾਈਸ ਦੇ ਨਾਲ ਲਾਭ ਹੁੰਦਾ ਹੋਇਆ ਨਜ਼ਰ ਆਵੇਗਾ। ਆਪਣੇ ਕੰਮਾਂ ਵਿੱਚ ਬਿਜ਼ੀ ਰਹੋਗੇ। ਕੰਮ ਵਿੱਚ ਤੁਹਾਡਾ ਪਾਰਟਨਰ ਤੁਹਾਡਾ ਸਾਥ ਦੇਵੇਗਾ। ਹੁਣ ਗੱਲ ਕਰਦੇ ਹਾਂ ਜੀ ਤੁਹਾਡੇ ਕੈਰੀਅਰ ਦੀ। ਕੈਰੀਅਰ ਸਥਿਤੀ ਚੰਗੀ ਹੈ। ਵਿਦੇਸ਼ ਸੰਬੰਧੀ ਕੋਈ ਕੰਮ ਬਣ ਸਕਦਾ ਹੈ। ਇਸ ਹਫ਼ਤੇ ਗੱਲ ਕਰਦੇ ਹਾਂ ਜੀ ਮਕਰ ਰਾਸ਼ੀ ਵਾਲਿਆਂ ਦੀ ਤਾਂ ਮਾਤਾ ਪਿਤਾ ਨਾਲ ਸੰਬੰਧਿਤ ਕੋਈ ਟੈਨਸ਼ਨ ਤੁਹਾਨੂੰ ਹੋ ਸਕਦੀ ਹੈ। ਨਾਲ ਹੀ ਨਾਲ ਤੁਹਾਨੂੰ ਨੀਂਦ ਨਾ ਆਉਣ ਦੀ, ਸਿਰ ਦਰਦ ਹੋਣ ਦੀ ਜਾਂ ਮਾਈਗ੍ਰੇਨ ਦੀ ਪ੍ਰੋਬਲਮ ਵੀ ਹੋ ਸਕਦੀ ਹੈ। ਅਚਾਨਕ ਧਨ ਲਾਭ ਤੁਹਾਨੂੰ ਹੋ ਸਕਦਾ ਹੈ। ਕੋਈ ਪੁਰਾਣਾ ਕਲਾਇੰਟ ਜਾਂ ਪੁਰਾਣੀ ਕੋਈ ਡੀਲ ਤੁਹਾਨੂੰ ਧਨ ਦੇ ਪ੍ਰਤੀ ਲਾਭ ਦੇ ਸਕਦੀ ਹੈ। ਲਵ ਰਿਲੇਸ਼ਨਸ਼ਿਪ ਤੁਹਾਡਾ ਚੰਗਾ ਰਹੇਗਾ। ਪਾਰਟਨਰ ਥੋੜਾ ਮੂਡ ਸਵਿੰਗ ਹੋ ਸਕਦਾ ਹੈ, ਕਦੇ ਨਰਮ ਤੇ ਕਦੇ ਗਰਮ, ਕਦੇ ਗੁੱਸਾ ਤੇ ਕਦੇ ਖੁਸ਼। ਜੇਕਰ ਕੈਰੀਅਰ ਦੀ ਗੱਲ ਕੀਤੀ ਜਾਵੇ ਤਾਂ ਸਭ ਕੁਝ ਨਾਰਮਲ ਹੈ। ਹੁਣ ਗੱਲ ਕਰਦੇ ਹਾਂ ਜੀ kumbh rashifal ਵਾਲਿਆਂ ਦੀ। ਜੇਕਰ ਇਹਨਾਂ ਦੀ ਸਿਹਤ ਦੀ ਗੱਲ ਕੀਤੀ ਜਾਵੇ ਤਾਂ ਹੱਥਾਂ ਪੈਰਾਂ ਵਿੱਚ ਦਰਦ ਰਹਿ ਸਕਦਾ ਹੈ। ਧਨ ਦੀ ਸਥਿਤੀ kumbh rashifal ਵਾਲਿਆਂ ਦੇ ਲਈ ਬਹੁਤ ਵਧੀਆ ਰਹਿਣ ਵਾਲੀ ਹੈ। ਕੁਝ ਖਰਚੇ ਹੁੰਦੇ ਹੋਏ ਨਜ਼ਰ ਆ ਰਹੇ ਹਨ। ਡੀਲ ਕਰੈਕ ਹੋ ਸਕਦੀਆਂ ਹਨ। ਜੇਕਰ ਖਰਚਿਆਂ ਦੀ ਗੱਲ ਕੀਤੀ ਜਾਵੇ ਤਾਂ ਗੱਡੀ ਤੇ ਖਰਚਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਲੋਨ ਤੇ ਖਰਚਾ ਹੋਵੇਗਾ। ਇਸ ਤਰ੍ਹਾਂ ਕਹਿ ਸਕਦੇ ਹੋ ਕਿ ਆਮਦਨੀ ਖਰਚਾ ਰੁਪਇਆਂ ਵਾਲਾ ਹਫ਼ਤਾ ਤੁਹਾਡਾ ਇਹ ਰਹਿ ਸਕਦਾ ਹੈ। ਕੋਈ ਸਰਕਾਰੀ ਕੰਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕੋਈ ਰੁਕਿਆ ਹੋਇਆ ਕੰਮ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਹਫ਼ਤੇ ਗੱਲ ਕੀਤੀ ਜਾਵੇ ਕੈਰੀਅਰ ਦੀ ਤਾਂ ਸੁਆਮੀ ਮੰਗਲ ਹਨ, ਅਸ਼ਟਮ ਭਾਗ ਵਿੱਚ ਬੈਠੇ ਹਨ। ਥੋੜਾ ਜਿਹਾ ਟੈਨਸ਼ਨ ਵਾਲਾ ਹਫ਼ਤਾ ਹੋ ਸਕਦਾ ਹੈ। ਜਿਹੜੇ ਲੋਕ ਜੌਬ ਕਰਦੇ ਹਨ, ਨੌਕਰੀ ਕਰਦੇ ਹਨ, ਆਪਣੇ ਕੋਲੀਗਸ ਦੇ ਨਾਲ ਵਾਦ ਵਿਵਾਦ ਕਰ ਸਕਦੇ ਹਨ। ਮਸ਼ੀਨਰੀਆਂ ਪਰੇਸ਼ਾਨ ਕਰ ਸਕਦੀਆਂ ਹਨ। ਵਪਾਰੀਆਂ ਨੂੰ ਦੌੜ ਭੱਜ ਹੋ ਸਕਦੀ ਹੈ। ਕੁੱਲ ਮਿਲਾ ਕੇ ਕੈਰੀਅਰ ਨੂੰ ਲੈ ਕੇ ਹਫ਼ਤਾ ਚੰਗਾ ਹੈ।
ਹੁਣ ਗੱਲ ਕਰਦੇ ਹਾਂ ਜੀ ਅਖੀਰਲੀ ਰਾਸ਼ੀ ਮੀਨ ਰਾਸ਼ੀ ਵਾਲਿਆਂ ਦੇ ਬਾਰੇ। ਸਭ ਤੋਂ ਪਹਿਲਾਂ ਤੁਹਾਡੀ ਹੈਲਥ ਦੀ ਗੱਲ ਕੀਤੀ ਜਾਵੇ ਤਾਂ ਪੁਰਾਣਾ ਦਰਦ ਤੁਹਾਡਾ ਕੋਈ ਵਾਪਸ ਆ ਸਕਦਾ ਹੈ। ਧਨ ਦੇ ਲਾਭ ਦੀ ਸਥਿਤੀ ਬਣੀ ਹੋਈ ਹੈ। ਚੰਗੇ ਤੁਹਾਨੂੰ ਧਨ ਲਾਭ ਪ੍ਰਾਪਤੀ ਦੇ ਮੌਕੇ ਮਿਲ ਜਾਣਗੇ। ਘਰ ਪਰਿਵਾਰ ਵਿੱਚ ਕਿਸੇ ਧਾਰਮਿਕ ਯਾਤਰਾ ਤੇ ਜਾਣ ਦਾ ਪ੍ਰੋਗਰਾਮ ਬਣ ਸਕਦਾ ਹੈ। ਸੰਤਾਨ ਸੰਬੰਧੀ ਕੋਈ ਗੁੱਡ ਨਿਊਜ਼ ਤੁਹਾਨੂੰ ਮਿਲ ਸਕਦੀ ਹੈ। ਤੁਹਾਡੇ ਲਵ ਰਿਲੇਸ਼ਨਸ਼ਿਪ ਦੀ ਗੱਲ ਕੀਤੀ ਜਾਵੇ ਤਾਂ ਮੱਧਮ ਨਜ਼ਰ ਆ ਰਿਹਾ ਹੈ। ਪਾਰਟਨਰ ਨੂੰ ਹੱਥਾਂ ਪੈਰਾਂ ਦੀ ਦਰਦ, ਐਲਰਜੀ ਦੀ ਸਮੱਸਿਆ ਰਹਿ ਸਕਦੀ ਹੈ। ਇਸ ਕਰਕੇ ਹੁਣ ਗੱਲ ਕਰਦੇ ਹਾਂ ਜੀ ਕੈਰੀਅਰ ਦੀ, ਤਾਂ ਉਹ ਵੀ ਨਾਰਮਲ ਹੈ। ਇਸ ਤਰੀਕੇ ਦੀ ਜਾਣਕਾਰੀ ਤੁਹਾਡੇ ਲਈ ਹੈ ਜੀ ਕਿ ਤੁਸੀਂ ਇਸ ਸਮੇਂ ਵਾਦ ਵਿਵਾਦ ਤੋਂ ਬਚ ਕੇ ਰਹਿਣਾ ਹੈ, ਵੱਡਿਆਂ ਦਾ ਇੱਜ਼ਤ ਮਾਣ ਤੇ ਸਤਿਕਾਰ ਕਰਨਾ ਹੈ, ਤਾਂ ਹੀ ਤੁਹਾਡੀ ਇੱਜ਼ਤ ਵਿੱਚ ਵੀ ਵਾਧਾ ਹੋ ਜਾਵੇਗਾ। ਸੋ ਦੋਸਤੋ, ਇਹ ਸੀ ਜੀ ਜਾਣਕਾਰੀ 12 ਹੀ ਰਾਸ਼ੀ ਵਾਲਿਆਂ ਦਾ ਇਸ ਹਫਤੇ ਦਾ ਭਵਿੱਖਬਾਣੀ ਦਾ ਸਟੀਕ ਰਾਸ਼ੀਫਲ। ਧੰਨਵਾਦ।